ਕੀ ਨਿਮਿਸ਼ਾ ਪ੍ਰਿਆ ਨੂੰ ਯਮਨ ਦੀ ਅਦਾਲਤ, ਯਮਨ ਦੀ ਸਰਕਾਰ ਜਾਂ ਤਲਾਲ ਅਬਦੋ ਮਹਿੰਦੀ ਦੇ ਪਰਿਵਾਰ ਵੱਲੋਂ ਕਲੀਨ ਚਿੱਟ ਮਿਲ ਗਈ ਹੈ? ਕਿਉਂਕਿ ਸ਼ਰੀਆ ਦਾ ਕਾਨੂੰਨ ਕਹਿੰਦਾ ਹੈ ਕਿ ਖੂਨ ਦੇ ਬਦਲੇ ਖੂਨ। ਪਹਿਲਾਂ ਬਲੱਡ ਮਨੀ ਤਲਾਲ ਅਬਦੋ ਮਹਿੰਦੀ ਦੇ ਪਰਿਵਾਰ ਵੱਲੋਂ ਜਿਹੜੀ ਹੈ ਐਕਸੈਪਟ, ਸਵੀਕਾਰ ਨਹੀਂ ਕੀਤੀ ਜਾ ਰਹੀ ਸੀ। ਬਲੱਡ ਮਨੀ ਦੀ ਕੀਮਤ ਲਗਭਗ 8.5 ਕਰੋੜ ਰੁਪਏ ਬਣਦੀ ਹੈ। ਨਿਮਿਸ਼ਾ ਪ੍ਰਿਆ ਦੀ ਜਾਨ ਬਚਾਉਣ ਦੇ ਲਈ ਭਾਰਤ ਸਰਕਾਰ, ਭਾਰਤ ਦੇ ਰਾਜਦੂਤ, ਭਾਰਤ ਦੇ ਧਰਮ ਗੁਰੂਆਂ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ। ਹਾਲਾਂਕਿ 16 ਜੁਲਾਈ ਨੂੰ 10:30 ਵਜੇ ਉਸ ਨੂੰ ਫਾਂਸੀ ਦੇ ਦਿੱਤੀ ਜਾਣੀ ਸੀ, ਲੇਕਿਨ ਇਧਰ ਭਾਰਤ ਦੇ ਧਰਮ ਗੁਰੂ, ਉਧਰ ਯਮਨ ਦੇ ਧਰਮ ਗੁਰੂ, ਨਿਮਿਸ਼ਾ ਪ੍ਰਿਆ ਦਾ ਭਰਾ ਅਤੇ ਤਲਾਲ ਅਬਦੋ ਮਹਿੰਦੀ ਮ੍ਰਿਤਕ ਦਾ ਭਰਾ ਅਤੇ ਉੱਥੋਂ ਦੀ ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਨਾਲ ਵੱਡੇ ਪੱਧਰ ਤੇ ਮੀਟਿੰਗ ਕੀਤੀ ਗਈ, ਜਿਹੜੀ ਫਾਂਸੀ 16 ਜੁਲਾਈ ਨੂੰ ਮੁਲਤਵੀ ਕਰ ਦਿੱਤੀ ਗਈ। ਇਸ ਫੈਸਲੇ ਨੂੰ ਰਾਖਵਾਂ ਰੱਖ ਲਿਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਜ਼ਾ ਹੋਵੇਗੀ। ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਗੱਲਾਂ ਚੱਲੀਆਂ ਕਿ ਨਿਮਿਸ਼ਾ ਪ੍ਰਿਆ ਦੀ ਜਾਨ ਜਿਹੜੀ ਹੈ ਬਚ ਗਈ ਹੈ। ਉੱਥੋਂ ਦੀ ਸਰਕਾਰ, ਉੱਥੋਂ ਦੇ ਧਰਮ ਗੁਰੂ, ਖਾਸ ਕਰਕੇ ਮ੍ਰਿਤਕ ਤਲਾਲ ਅਬਦੋ ਮਹਿੰਦੀ ਦੇ ਪਰਿਵਾਰ ਵੱਲੋਂ ਨਿਮਿਸ਼ਾ ਪ੍ਰਿਆ ਵੱਲੋਂ ਜਿਹੜੀ ਆਫਰ 8.5 ਕਰੋੜ ਰੁਪਏ ਦੀ ਦਿੱਤੀ ਗਈ ਹੈ ਬਲੱਡ ਮਨੀ ਨੂੰ, ਉਹ ਸਵੀਕਾਰ ਕਰ ਲਈ ਹੈ। ਲੇਕਿਨ ਥੋੜੇ ਹੀ ਘੰਟਿਆਂ ਬਾਅਦ ਤਲਾਲ ਅਬਦੋ ਮਹਿੰਦੀ ਦੇ ਬ੍ਰਦਰ ਯਾਨੀ ਕਿ ਭਰਾ ਦਾ ਸੋਸ਼ਲ ਮੀਡੀਆ ਤੇ ਪੋਸਟ ਆਉਂਦੀ ਹੈ ਕਿ ਸਾਨੂੰ ਮੌਤ ਦੇ ਬਦਲੇ ਮੌਤ ਚਾਹੀਦੀ ਹੈ, ਅਸੀਂ ਜਿਹੜਾ 8.5 ਕਰੋੜ ਰੁਪਏ ਨਿਮਿਸ਼ਾ ਪ੍ਰਿਆ ਦੇ ਕੋਲੋਂ ਐਜ਼ ਏ ਬਲੱਡ ਮਨੀ ਨਹੀਂ ਲਵਾਂਗੇ। ਇਧਰੋਂ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਪੁੱਛਿਆ ਕਿ ਤੁਸੀਂ ਨਿਮਿਸ਼ਾ ਪ੍ਰਿਆ ਦੀ ਜਾਨ ਬਚਾਉਣ ਦੇ ਲਈ ਕੀ ਕਰ ਰਹੇ ਹੋ? ਇਧਰੋਂ ਭਾਰਤ ਸਰਕਾਰ ਵੱਲੋਂ ਆਪਣੀ ਪਟੀਸ਼ਨ ਦਾਇਰ ਕੀਤੀ ਗਈ। ਸੁਪਰੀਮ ਕੋਰਟ ਨੂੰ ਜਵਾਬ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਹੱਥ ਪੱਲਾ ਮਾਰਿਆ ਜਾਵੇਗਾ, ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ ਨਿਮਿਸ਼ਾ ਪ੍ਰਿਆ ਦੀ ਜਾਨ ਨੂੰ ਬਚਾਉਣ ਦੇ ਲਈ, ਕਿਉਂਕਿ ਮਾਮਲਾ ਅਗਸਤ ਵਿੱਚ ਸੀ। ਅਗਸਤ ਵਿੱਚ ਉਸ ਮਾਮਲੇ ਤੇ ਫਿਰ ਸੁਣਵਾਈ ਹੋਣੀ ਸੀ। ਹਾਲਾਂਕਿ ਨਿਮਿਸ਼ਾ ਪ੍ਰਿਆ ਦਾ ਕਸੂਰ ਹੈ, ਕਿਸ ਤਰ੍ਹਾਂ ਉਹਨਾਂ ਦੀ ਡੀਲ ਹੋਈ, ਕਿਸ ਤਰ੍ਹਾਂ ਉਹਨਾਂ ਨੇ ਇਕੱਠਿਆਂ ਨੇ, ਮ੍ਰਿਤਕ ਜਿਸ ਦਾ ਨਾਮ ਹੈ ਤਲਾਲ ਅਬਦੋ ਮਹਿੰਦੀ, ਕਿਸ ਤਰ੍ਹਾਂ ਡੀਲ ਹੋਈ, ਕਿਸ ਤਰ੍ਹਾਂ ਸਮਝੌਤਾ ਹੋਇਆ, ਕਿਸ ਤਰ੍ਹਾਂ ਐਗਰੀਮੈਂਟ ਹੋਇਆ, ਇਹ ਖੁਦ ਨਿਮਿਸ਼ਾ ਪ੍ਰਿਆ ਚੰਗੀ ਤਰ੍ਹਾਂ ਜਾਣਦੀ ਹੈ। ਈਵਨ ਦੋ ਨਿਮਿਸ਼ਾ ਪ੍ਰਿਆ ਦੇ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਨਸੀ ਸ਼ੋਸ਼ਣ ਕਰਦਾ ਸੀ ਨਿਮਿਸ਼ਾ ਪ੍ਰਿਆ ਦਾ, ਨਿਮਿਸ਼ਾ ਪ੍ਰਿਆ ਦਾ ਪਾਸਪੋਰਟ, ਨਿਮਿਸ਼ਾ ਪ੍ਰਿਆ ਦੇ ਡਾਕੂਮੈਂਟਸ ਜ਼ਬਤ ਕਰ ਲਏ ਸੀ ਤਲਾਲ ਅਬਦੋ ਮਹਿੰਦੀ ਨੇ।
ਤੇ ਉਸ ਤੋਂ ਬਾਅਦ ਆਪਣੇ ਡਾਕੂਮੈਂਟ ਲੈਣੇ ਸੀ, ਆਪਣਾ ਪਾਸਪੋਰਟ ਲੈਣੇ ਸੀ। ਉਹ ਆਪਣੇ ਇੱਕ ਛੋਟੀ ਜਿਹੀ ਬੱਚੀ, ਆਪਣੇ ਪਤੀ ਅਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਕੋਲ ਵਾਪਸ ਆਉਣਾ ਚਾਹੁੰਦੀ ਸੀ, ਕਿਉਂਕਿ ਵਾਰ-ਵਾਰ ਮੈਂਟਲੀ ਹਰਾਸਮੈਂਟ, ਫਿਜ਼ੀਕਲੀ ਟੌਰਚਰ ਕੀਤਾ ਜਾ ਰਿਹਾ ਸੀ ਤਲਾਲ ਅਬਦੋ ਮਹਿੰਦੀ, ਜੋ ਯਮਨ ਦਾ ਇੱਕ ਮੁਸਲਮ ਨਾਗਰਿਕ ਹੈ। ਤੇ ਕਹਿੰਦੇ ਨੇ ਕਿ ਜਿਹੜੀ ਖਬਰ ਆਈ ਸੀ ਕਿ ਨਿਮਿਸ਼ਾ ਪ੍ਰਿਆ ਵੱਲੋਂ ਉਸ ਨੂੰ ਨਸ਼ੇ ਦਾ ਇੰਜੈਕਸ਼ਨ ਲਗਾਇਆ ਗਿਆ ਵੀ ਚਲੋ ਬੇਹੋਸ਼ ਹੋ ਜਾਵੇਗਾ, ਬੇਹੋਸ਼ ਹੋਣ ਤੋਂ ਬਾਅਦ ਡਾਕੂਮੈਂਟਸ ਇਹਦੇ ਕੋਲੋਂ ਲੈ ਲਏ ਜਾਣਗੇ, ਪਾਸਪੋਰਟ ਇਹਦੇ ਕੋਲੋਂ ਲੈ ਲਿਆ ਜਾਵੇਗਾ ਅਤੇ ਮੈਂ ਆਪਣੇ ਦੇਸ਼ ਪਰਤ ਜਾਵਾਂਗੀ। ਲੇਕਿਨ ਨਸ਼ਾ ਓਵਰਡੋਜ਼ ਹੋ ਗਿਆ, ਮੌਕੇ ਤੇ ਤਲਾਲ ਅਬਦੋ ਮਹਿੰਦੀ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਤਲਾਲ ਅਬਦੋ ਮਹਿੰਦੀ ਦੀ ਲਾਸ਼ ਦੇ ਟੁਕੜੇ ਕਰਕੇ ਜਿਹੜੀ ਪਾਣੀ ਵਾਲੀ ਟੈਂਕੀ ਦੇ ਵਿੱਚ ਨਿਮਿਸ਼ਾ ਪ੍ਰਿਆ ਵੱਲੋਂ ਪਾ ਦਿੱਤੇ ਜਾਂਦੇ ਨੇ। ਯਾਨੀ ਕਿ ਕਤਲ ਤੇ ਕਤਲ ਹੈ, ਲੇਕਿਨ ਸ਼ਰੀਆ ਲਾ ਜਾਂ ਤੇ ਬਲੱਡ ਮਨੀ ਲੈਂਦੇ ਨੇ ਤੇ ਜਾਂ ਉਹ ਮੌਤ ਦੇ ਬਦਲੇ ਉਹਨਾਂ ਦੇ ਪਰਿਵਾਰ ਵੱਲੋਂ ਮੌਤ ਜਿਹੜੀ ਹੈ ਮੰਗੀ ਜਾਂਦੀ ਹੈ, ਕਿਉਂਕਿ ਤਲਾਲ ਅਬਦੋ ਮਹਿੰਦੀ ਦੇ ਬ੍ਰਦਰ ਹੋਰਾਂ ਨੇ, ਭਰਾ ਹੋਰਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਕਿ ਅਸੀਂ 8.5 ਕਰੋੜ ਰੁਪਈਆ ਨਹੀਂ ਲਵਾਂਗੇ, ਸਾਨੂੰ ਮੌਤ ਦੇ ਬਦਲੇ ਮੌਤ ਚਾਹੀਦੀ ਹੈ। ਲੇਕਿਨ ਹੁਣੇ ਹੀ ਖਬਰ ਆਈ ਹੈ ਭਾਰਤ ਦੇ ਧਰਮ ਗੁਰੂ ਤੋਂ ਕਿ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀ ਧਰਮ ਗੁਰੂ ਵੱਲੋਂ, ਉਸ ਤੇ ਗੌਰ ਕੀਤਾ ਹੈ ਯਮਨ ਦੀ ਸਰਕਾਰ ਨੇ, ਯਮਨ ਦੀ ਸੁਪਰੀਮ ਕੋਰਟ ਨੇ। ਤਲਾਲ ਅਬਦੋ ਮਹਿੰਦੀ ਦੇ ਮਾਤਾ-ਪਿਤਾ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਸਹਿਮਤੀ ਬਣਾਈ ਹੈ ਕਿ ਜੋ ਭਾਰਤ ਦੇ ਧਰਮ ਗੁਰੂ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ ਗ੍ਰੈਂਡ ਮੁਫਤੀ ਅਬੂ ਬਕਰ ਮੁਸਲਿਆਰ ਨਾਮ ਦੇ ਨਾਲ ਜਾਣੇ ਜਾਂਦੇ ਨੇ, ਕਿ ਮੁਸਲਿਮ ਧਰਮ ਦੇ ਵਿੱਚ ਉਹ ਬੜੇ ਵੱਡੇ ਗੁਰੂ ਨੇ ਕੇਰਲਾ ਦੇ। ਪਰਿਵਾਰ ਵੱਲੋਂ ਸਵੀਕਾਰ ਕਰ ਲਿਆ ਗਿਆ ਹੈ ਕਿ ਅਸੀਂ 8.5 ਕਰੋੜ ਰੁਪਈਆ ਲਵਾਂਗੇ, ਅਸੀਂ ਮੌਤ ਦੇ ਬਦਲੇ ਮੌਤ ਨਹੀਂ ਚਾਹੁੰਦੇ। ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ। ਇਹ ਜਿਹੜੀ ਜਾਣਕਾਰੀ ਹੈ, ਦੱਸਿਆ ਜਾ ਰਿਹਾ ਕਿ ਯਮਨ ਦੀ ਸਰਕਾਰ ਨੇ ਕੇਰਲ ਦੀ ਨਰਸ ਪ੍ਰਿਆ ਦੀ ਮੌਤ ਦੀ ਸਜ਼ਾ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈ। ਇਸ ਦੀ ਜਾਣਕਾਰੀ ਭਾਰਤ ਦੇ ਕੰਥਮਪੁਰਮ ਏਪੀ ਦੇ ਗ੍ਰੈਂਡ ਮੁਫਤੀ ਅਬੂ ਬਕਰ ਮੁਸਲਿਆਰ ਦੇ ਦਫ਼ਤਰ ਵੱਲੋਂ ਦਿੱਤੀ ਗਈ ਹੈ। ਯਾਨੀ ਕਿ ਭਾਰਤ ਦੇ ਧਰਮ ਗੁਰੂ ਵੱਲੋਂ ਯਮਨ ਦੀ ਸਰਕਾਰ, ਯਮਨ ਦੀ ਸੁਪਰੀਮ ਕੋਰਟ ਅਤੇ ਖਾਸ ਕਰਕੇ ਮ੍ਰਿਤਕ ਤਲਾਲ ਅਬਦੋ ਮਹਿੰਦੀ ਦੇ ਪਿਤਾ ਨੂੰ, ਮਾਤਾ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਨਵਿੰਸ ਕਰ ਲਿਆ ਹੈ, ਯਾਨੀ ਕਿ ਮੌਤ ਦੀ ਸਜ਼ਾ ਟਲ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬੜੀ ਵੱਡੀ ਜਿੱਤ ਹੈ ਨਿਮਿਸ਼ਾ ਪ੍ਰਿਆ ਦੀ। ਇਤਿਹਾਸ ਦੇ ਵਿੱਚ ਇਹ ਵੱਡੀ ਜਿੱਤ ਲਿਖੀ ਜਾਵੇਗੀ, ਨਹੀਂ ਤਾਂ ਯਮਨ ਦੇ ਵਿੱਚ ਇਸ ਤਰ੍ਹਾਂ ਕਦੇ ਵੀ ਨਹੀਂ ਹੋਇਆ, ਮੌਤ ਦੇ ਬਦਲੇ ਮੌਤ ਹੀ ਮਿਲਦੀ ਹੈ। ਧੰਨਵਾਦ।